ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਹਾਂ। ਅੱਜ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਸਲਵਾਰ ਤੇ ਚੋਣਾਂ ਪਾਉਣ ਦਾ ਤਰੀਕਾ, ਬੜੇ ਸੌਖੇ ਜਿਹੇ ਢੰਗ ਦੇ ਨਾਲ। ਆਪਣੀ ਨਾ ਬੈਲਟ ਹੈਗੀ ਏ, ਲਾਈਨਿੰਗ ਵਾਲੀ ਬੈਲਟ ਏ। ਬੈਲਟ ਹੈਗੀ ਆਪਣੀ 20 ਇੰਚ, 20 ਇੰਚ ਬੈਲਟ ਏ। ਆਪਾਂ 7 ਇੰਚ ਚੋਣਾਂ ਪਾਣੀਆਂ ਨੇ। 7 ਇੰਚ ਆਪਾਂ ਚੋਣਾਂ ਪਾਣੀਆਂ ਨੇ। ਪਹਿਲਾਂ ਬੈਕ ਦੀਆਂ ਦੋ ਚੋਣਾਂ ਪਾ ਲੈਣੀਆਂ ਨੇ। ਆ 2-2 ਇੰਚ ਦੀ ਮੈਂ ਨਿਸ਼ਾਨੀ ਲਗਾ ਕੇ ਰੱਖੀ ਹੋਈ ਸੀ ਤੇ ਹੁਣ ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਆ। ਇਸ ਤਰ੍ਹਾਂ ਨਾ 2-2 ਇੰਚ ਦੀਆਂ ਚੋਣਾਂ ਪਾ ਲੈਣੀਆਂ। ਜੇ ਆਪਣੇ ਕੋਲ ਕੱਪੜਾ ਵੱਧ ਏ ਤੇ ਆਪਾਂ 3 ਇੰਚ ਦੇ ਵੀ ਬੈਕ ਸਾਈਡ ਤੋਂ ਪਾ ਸਕਦੇ ਹਾਂ, ਕਿ ਆਪਣੀ ਸਲਵਾਰ ਸਿੰਪਲ ਹੈ ਬਿਲਕੁਲ, ਇਸ ਕਰਕੇ ਆਪਾਂ 2 ਇੰਚ ਦੀਆਂ ਪਾਉਣ ਲੱਗੇ ਹਾਂ। ਆਹ ਦੇਖੋ, ਇਦਾਂ ਆਪਾਂ ਰੱਖ ਲੈਣਾ। ਆ ਚੋਣਾਂ ਤੋਂ ਫੜ ਕੇ ਆਪਾਂ ਆਸਣ ਦੀ ਬੈਕ ਸਾਈਡ ਆਸਣ ਦੀ ਸੀਨ ਤੋਂ ਆਪਾਂ ਇਦਾਂ ਫੜ ਲੈਣਾ। ਫਿਰ ਆਪਾਂ 7 ਇੰਚ ਚੋਣਾਂ ਪਾਣੀਆਂ ਨੇ। 7 ਇੰਚ ਇਦਾਂ ਨਾ, ਆਹ ਦੇਖੋ, 7 ਇੰਚ ਇਦਾਂ ਇੱਥੇ ਰੱਖ ਕੇ ਆਪਣੀ ਬੈਲਟ 20 ਤਿਆਰ ਏ ਤੇ 20 ਇੰਚ ਤੇ ਆਪਾਂ ਕੱਟ ਲਗਾ ਲੈਣਾ ਹੈ। ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਕੱਟ ਲਗਾ ਲੈਣਾ। ਹੁਣ ਆਪਾਂ 7 ਇੰਚ ਚੋਣਾਂ ਪਾ ਕੇ ਤਿਆਰ ਕਰਦੇ ਹਾਂ। ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ ਪੈ ਜਾਂਦੀਆਂ ਨੇ ਇਸ ਤਰ੍ਹਾਂ। ਵੇਖਿਓ, ਆਪਾਂ 3-3 ਇੰਚ ਜਾਂ 2.5 ਇੰਚ ਦਾ ਕੱਪੜਾ ਚੱਕਣਾ ਹੈ, ਕਿਉਂਕਿ ਆਪਣੀ ਸਲਵਾਰ ਸਿੰਪਲ ਹੈ ਨਾ ਬਿਲਕੁਲ। ਧਾਗਾ ਆਪਣਾ ਟੁੱਟ ਗਿਆ, ਆਪਾਂ ਧਾਗਾ ਪਾ ਲਈਏ।
ਧਾਗਾ ਹੁਣ ਆਪਾਂ ਪਾ ਲਿਆ। ਇਸ ਤਰ੍ਹਾਂ ਆਪਾਂ ਕੱਪੜਾ ਚੱਕ ਚੱਕ ਕੇ 7 ਇੰਚ ਚੋਣਾ ਪਾ ਲਿਆ। ਇਹ ਸਿਲਾਈ ਤੋਂ ਆਪਾਂ ਚੱਕ ਕੇ ਚੋਣ ਨਹੀਂ ਪਾਣੀ, ਇਹਨੂੰ ਆਪਾਂ ਨੀਚੇ ਦਬਾਉਣਾ ਹੈ ਇੱਦਾਂ। ਆ ਪੱਲੇ ਦੇ ਸੈਂਟਰ ਵਾਲੀ ਆਪਾਂ ਸਿਲਾਈ ਲਗਾ ਲਈ ਕਿ ਆਪਣੀ ਲਾਈਨਿੰਗ ਵਾਲੀ ਸਲਵਾਰ ਹੈ ਨਾ, ਇਸ ਕਰਕੇ ਸਿਲਾਈ ਲਗਾ ਕੇ ਨਾ ਥੋੜ੍ਹਾ ਜਿਹਾ ਛੋਟਾ ਜਿਹਾ ਪਲੇਟ ਪਾ ਲਿਆ ਤੇ ਆਪਾਂ ਇੱਥੋਂ ਪਲੇਟ ਤੋਂ ਫੜ ਕੇ ਇੱਦਾਂ ਚੋਣ ਪਾ ਲਿਆ। ਆਪਾਂ ਇੱਦਾਂ ਮਿਣ ਸਕਦੇ ਹਾਂ, ਮਿਣ ਕੇ ਤਾਂ ਅੱਗੋਂ ਦੇਖ ਲਈਏ ਆਪਣੇ ਕੋਲ ਕੱਪੜਾ ਜ਼ਿਆਦਾ ਹੈ ਤੇ ਆਪਾਂ ਥੋੜ੍ਹੀ ਜਿਹੀ ਚੋਣ ਦਾ ਕੱਪੜਾ ਵੱਧ ਚੱਕ ਲਾਂਗੇ, ਜੇ ਆਪਣੇ ਕੋਲ ਘੱਟ ਹੈ ਤਾਂ ਆਪਾਂ ਘੱਟ ਚੱਕ ਕੇ ਹੀ ਆਪਾਂ ਪੂਰਾ ਕਰ ਲਾਂਗੇ 7 ਇੰਚ, ਕਿਉਂਕਿ ਆਪਣੇ 6.5 ਇੰਚ ਪੈ ਚੁੱਕੇ ਨੇ। ਹੁਣ ਆਪਾਂ ਅੱਧੇ ਇੰਚ ਦੀ ਚੋਣ ਹੋਰ ਪਾਵਾਂਗੇ। ਆਹ ਦੇਖੋ, ਆਪਣੇ 7 ਇੰਚ ਚੋਣਾਂ ਪੈ ਚੁੱਕੀਆਂ ਨੇ ਬੈਕ ਸਾਈਡੋਂ ਵੀ। ਜੇ ਆਪਣਾ ਕੋਈ ਵਾਧਾ ਘੱਟਦਾ ਕੱਪੜਾ ਹੈ ਤੇ ਇਹਨੂੰ ਇਸ ਤਰ੍ਹਾਂ ਆਪਾਂ ਕੱਟ ਸਕਦੇ ਹਾਂ, ਜ਼ਿਆਦਾ ਨਹੀਂ, ਬਿਲਕੁਲ ਜਿਹੜਾ ਉੱਪਰ ਹੈ ਨੀਚੇ ਗਿਆ। ਹੁਣ ਆਪਾਂ ਦੂਸਰੀ ਸਾਈਡ ਪਾਵਾਂਗੇ।
ਲਾਈਨਿੰਗ ਵਾਲਾ ਕੱਪੜਾ ਹੈ ਨਾ, ਨੀਚੋਂ ਵੀ ਲਾਈਨਿੰਗ ਜ਼ਰੂਰ ਨਾਲ ਫੜਨੀ ਹੈ। ਕਈ ਵਾਰ ਉੱਪਰਲਾ ਇਕੱਲਾ ਕੱਪੜਾ ਹੱਥ 'ਚ ਆ ਜਾਂਦਾ। ਇਹ ਆਪਣੇ 6 ਇੰਚ 'ਚ ਪੈ ਗਈਆਂ ਨੇ। 2 ਇੰਚ 'ਚ ਆਪਣੇ ਦੋ ਚੋਣਾਂ ਪੈ ਜਾਣੀਆਂ ਨੇ ਤੇ 2 ਇੰਚ, 1 ਇੰਚ ਹੋਰ ਤਿਆਰ ਹੋ ਜਾਊਗਾ, 7 ਇੰਚ ਕੰਪਲੀਟ। ਇਸ ਟੱਕ ਤੱਕ ਹੀ ਪਾਣੀਆਂ ਨੇ ਜਿਹੜਾ ਆਪਾਂ ਲਗਾਇਆ ਸੀ। 7 ਇੰਚ ਆਪਣੇ ਤਿਆਰ। ਆਪਾਂ ਸਲਵਾਰ ਨੂੰ ਇਦਾਂ ਪੁੱਠੀ ਕਰ ਲੈਣਾ, ਇਦਾਂ ਪੁੱਠੀ ਕਰਕੇ ਨਾ ਇਦਾਂ ਰੱਖ ਲੈਣੀ ਹੈ। ਇਹ ਬੈਲਟ ਤੋਂ ਆਪਾਂ ਸ਼ੁਰੂ ਕਰ ਲੈਣੀ ਅੱਗੋਂ। ਇਸ ਤਰ੍ਹਾਂ, ਠੀਕ ਹੈ ਜੀ।
ਮਗਰਲੇ ਦਾ ਆਸਣ ਨਾਲ ਬੈਲਟ ਦੀ ਸੀਨ ਮਿਲਾ ਲੈਣੀ। ਇਹ ਸੀ ਆਪਣੀ 20 ਇੰਚ ਦੀ ਬੈਲਟ, 7 ਇੰਚ ਚੋਣਾ। ਇਸ ਤਰ੍ਹਾਂ ਜੇ ਤੁਹਾਡੀ 20 ਇੰਚ ਦੀ ਬੈਲਟ ਹੈ, ਤੁਸੀਂ 7 ਇੰਚ ਚੋਣਾ ਪਾਉਣਾ ਚਾਹੁੰਦੇ ਹੋ ਤੇ 7 ਇੰਚ ਮਿਣ ਕੇ ਆਪਣਾ ਬੈਲਟ ਤੋਂ ਬਾਹਰਲੇ ਪਾਸੇ 7 ਇੰਚ ਕੱਢ ਦੇਣਾ, ਮਿਣ ਕੇ ਤੁਸੀਂ ਉਹ ਚੋਣਾਂ ਪਾ ਲੈਣੀਆਂ ਨੇ, ਠੀਕ ਹੈ। ਜੇ ਤੁਸੀਂ 8 'ਚ ਪਾਉਣਾ ਚਾਹੁੰਦੇ ਤਾਂ ਉਹ ਬੈਲਟ ਤੋਂ ਬਾਹਰ 8 ਇੰਚ ਕੱਢ ਲਓ ਤੇ 8 'ਚ ਪਾ ਸਕਦੇ। ਜੇ 9 ਇੰਚ ਪਾਉਣਾ ਚਾਹੁੰਦੇ, 9 ਇੰਚ ਕੱਢ ਲਓ। ਜਿਵੇਂ 25 26 ਬੈਲਟ ਉਹਦੀਆਂ 9 'ਚ ਪੈਣਗੀਆਂ, ਜਿਵੇਂ 22 23 ਉਹਦੀਆਂ 8 'ਚ ਪੈਣਗੀਆਂ। ਇਹ ਬੈਲਟ ਆਪਣੀ 20, ਇਹਦੀਆਂ 7 'ਚ ਪਈਆਂ ਨੇ, ਆਪਾਂ 7 'ਚ ਪਾ ਕੇ ਰੈਡੀ ਕੀਤੀਆਂ। ਤੇ ਜੇਕਰ ਸਾਡੀ ਵੀਡੀਓ ਮੇਰੀ ਤੁਹਾਨੂੰ ਪਸੰਦ ਆਈ ਹੋਵੇ ਤੇ ਸਮਝ ਆਈ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਧੰਨਵਾਦ ਜੀ।